ਨਮਸਕਾਰ, ਸਤਿ ਸ੍ਰੀ ਅਕਾਲ। ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਸ਼ਹੀਦੀ ਦਿਹਾੜੇ ਮੌਕੇ ਭਗਵੰਤ ਮਾਨ ਸਰਕਾਰ ਨੇ ਨੌਵੇਂ ਪਾਤਸ਼ਾਹ ਦੇ ਨਾਮ ਤੇ ਵਿਸ਼ਵ ਪੱਧਰੀ ਯੂਨੀਵਰਸਿਟੀ ਬਣਾਉਣ ਦਾ ਐਲਾਨ ਕੀਤਾ ਹੈ।
ਯੂਨੀਵਰਸਿਟੀ ਦੀ ਗੱਲ, ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ। ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ-ਕੀ ਪੜ੍ਹਾਇਆ ਜਾਣਾ ਚਾਹੀਦਾ। ਚੇਅਰ ਸਥਾਪਿਤ ਹੋਵੇ ਉੱਥੇ ਗੁਰੂਆਂ ਦੀ ਬਾਣੀ ਦਾ, ਉੱਥੇ ਤਰਜਮਾ ਹੋਵੇ, ਦੁਨੀਆ ਭਰ ਦੀਆਂ ਬੋਲੀਆਂ 'ਚ ਤਰਜਮਾ ਹੋਵੇ।
ਇਹ ਇੱਕ ਸ਼ਲਾਘਾਯੋਗ ਐਲਾਨ ਜ਼ਰੂਰ ਹੈ, ਪਰ ਕੀ ਇਹ ਅਗਲੇ ਸਾਲਾਂ 'ਚ ਨੇਪਰੇ ਚੜ੍ਹੇਗਾ? ਕੀ ਅਗਲੀਆਂ ਸਰਕਾਰਾਂ ਇਸ ਨੂੰ ਬਣਦੀ ਤਰਜੀਹ ਦੇਣਗੀਆਂ? ਗੁਰੂ ਸਾਹਿਬ ਦੇ ਕਿਸੇ ਵੀ ਪ੍ਰੋਜੈਕਟ ਤੇ ਕਿੰਤੂ ਪਰੰਤੂ ਕਰਨਾ ਸਹੀ ਨਹੀਂ, ਪਰ ਮੈਨੂੰ ਇਸ ਮਸਲੇ ਤੇ ਟਿੱਪਣੀ ਕਰਨੀ ਪੈ ਰਹੀ ਹੈ, ਕਿਉਂਕਿ ਗੁਰੂ ਸਾਹਿਬਾਨਾਂ ਦੇ ਨਾਮ ਤੇ ਹੁਣ ਤੱਕ ਕਈ ਵਿੱਦਿਅਕ ਅਦਾਰਿਆਂ ਦਾ ਐਲਾਨ ਕੀਤਾ ਜਾ ਚੁੱਕਾ ਹੈ, ਪਰ ਇੱਕ ਅੱਧੇ ਨੂੰ ਛੱਡ ਕੇ ਬਹੁਤੇ ਅਦਾਰੇ ਜਾਂ ਤਾਂ ਅਧੂਰੇ ਰਹਿ ਗਏ ਨੇ ਜਾਂ ਫਿਰ ਉਹਨਾਂ ਦੀਆਂ ਇਮਾਰਤਾਂ ਖੰਡਰ ਬਣ ਗਈਆਂ ਨੇ। ਕੁਝ ਅਦਾਰੇ ਭਾਰੀ ਵਿੱਤੀ ਸੰਕਟ ਦਾ ਸਾਹਮਣਾ ਕਰ ਰਹੇ ਹਨ। ਅਫਸੋਸ ਇਹ ਕਿ ਬਹੁਤਿਆਂ ਦੀ ਦੁਰਦਸ਼ਾ ਦਾ ਕਾਰਨ ਹੈ ਪੰਜਾਬ ਦੀਆਂ ਸਰਕਾਰਾਂ ਜਿਹੜੀਆਂ ਵੀ ਆਈਆਂ, ਉਹਨਾਂ ਦੀ ਅਣਗਹਿਲੀ। ਬਹੁਤ ਚੰਗਾ ਹੁੰਦਾ ਜੇ ਮੁੱਖ ਮੰਤਰੀ ਭਗਵੰਤ ਮਾਨ ਤਾਜ਼ਾ ਐਲਾਨ ਕਰਨ ਤੋਂ ਪਹਿਲਾਂ ਇਸ ਮਸਲੇ ਤੇ ਕੁਝ ਖੁਦ ਹੋਮਵਰਕ ਕਰ ਲੈਂਦੇ। ਮੈਨੂੰ ਯਾਦ ਆ ਕਿ 1978 ਚ ਅਨੰਦਪੁਰ ਸਾਹਿਬ 'ਚ ਹੀ 1978 ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੇਲੇ ਬਹੁਤ ਧੂਮਧਾਮ ਨਾਲ ਸ਼੍ਰੀ ਦਸ਼ਮੇਸ਼ ਅਕੈਡਮੀ, ਇੱਕ ਸਕੂਲ ਦੀ ਸਥਾਪਨਾ ਕੀਤੀ ਗਈ ਸੀ। ਉਸ ਵੇਲੇ ਦੇ ਰਾਸ਼ਟਰਪਤੀ ਐਨ ਸੰਜੀਵਾ ਰੈੱਡੀ ਨੇ ਇਸ ਦਾ ਨੀਂਹ ਪੱਥਰ ਰੱਖਿਆ ਸੀ। ਕਰੀਬ 160 ਏਕੜ ਤੇ ਸਥਿਤ ਇਸ ਦੀ ਬਹੁਤ ਹੀ ਖੂਬਸੂਰਤ ਇਮਾਰਤ ਦੀ ਉਸਾਰੀ ਵੀ ਹੋਈ। ਕੁਝ ਸਾਲ ਇਹ ਸਕੂਲ ਬਹੁਤ ਵਧੀਆ ਚੱਲਿਆ, ਪਰ ਫਿਰ ਇਹ ਕਰੀਬ 2004-5 ਚ ਬੰਦ ਹੋਣ ਦੇ ਕਿਨਾਰੇ ਤੇ ਆ ਗਿਆ। ਇਸ ਨੂੰ ਤਿੰਨੇ ਰਖੜਾ ਭਰਾਵਾਂ ਨੇ 1 ਕਰੋੜ ਵਿੱਤੀ ਮਦਦ ਦੇ ਕੇ ਜ਼ਿੰਦਾ ਰੱਖਿਆ। ਦਿਲਚਸਪ ਗੱਲ ਇਹ ਕਿ ਉਸ ਵੇਲੇ ਦੀ ਕਾਂਗਰਸ ਸਰਕਾਰ 1 ਕਰੋੜ ਰੁਪਏ ਵੀ ਨਹੀਂ ਦੇ ਸਕੀ, ਹਾਲਾਂਕਿ ਇਸ ਸੰਸਥਾ ਦਾ ਨਾਮ ਦਸਵੇਂ ਪਾਤਸ਼ਾਹ ਨਾਲ ਜੁੜਿਆ ਹੈ। ਕਿੰਨੀ ਸ਼ਰਮ ਦੀ ਗੱਲ ਹੈ। ਹੁਣ ਵੀ ਇਸ ਨੂੰ ਰਖੜਾ ਭਰਾ ਹੀ ਚਲਾ ਰਹੇ ਨੇ। ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ ਇਸ ਦੀ ਮੈਨੇਜਮੈਂਟ ਦੇ ਇਸ ਵਕਤ ਚੇਅਰਮੈਨ ਨੇ।
ਪੰਜਾਬ ਸਰਕਾਰ ਨੂੰ ਇਹ ਵੀ ਸੋਚਣਾ ਪਊਗਾ ਕਿ ਸ਼੍ਰੀ ਅਨੰਦਪੁਰ ਸਾਹਿਬ 'ਚ ਕਿੰਨੀਆਂ ਯੂਨੀਵਰਸਿਟੀਆਂ, ਟੋਟਲ ਕਿੰਨੀਆਂ ਯੂਨੀਵਰਸਿਟੀਆਂ ਚੱਲ ਸਕਦੀਆਂ ਵਾ। ਕੁਝ ਮਹੀਨੇ ਪਹਿਲਾਂ ਜਿਹੜੇ ਪੰਜਾਬ ਦੇ ਮਸ਼ਹੂਰ ਸਮਾਜ ਸੇਵੀ ਨੇ ਐਸਪੀਐਸ ਓਬਰਾਏ, ਉਹਨਾਂ ਨੇ ਇੱਥੇ 30 ਏਕੜ ਤੇ 800 ਕਰੋੜ ਰੁਪਏ ਦੀ ਲਾਗਤ ਵਾਲੀ ਨਵੀਂ ਪ੍ਰਾਈਵੇਟ ਯੂਨੀਵਰਸਿਟੀ ਸਥਾਪਿਤ ਕਰਨ ਦਾ ਫੈਸਲਾ ਜਿਹੜਾ ਵਾ ਉਹ ਐਲਾਨਿਆ ਸੀ। ਉਹਨਾਂ 200 ਕਰੋੜ ਰੁਪਏ ਦੀ ਪ੍ਰੋਵੀਜ਼ਨ ਵੀ ਇਹਦੇ ਵਾਸਤੇ ਰੱਖ ਦਿੱਤੀ ਸੀ ਤੇ ਕਰੀਬ 300 ਦੇ ਕਰੀਬ ਸਟੂਡੈਂਟਸ ਜਿਹੜੇ ਨੇ ਉਹਨਾਂ ਨੂੰ ਦਾਖਲ ਵੀ ਕਰ ਲਿਆ ਸੀ। ਸਨੀ ਓਬਰਾਏ ਵਿਵੇਕ ਸਦਨ ਨਾਮ ਦੀ ਯੂਨੀਵਰਸਿਟੀ ਦੀ ਨਿਵੇਕਲੀ ਚੀਜ਼ ਇਹ ਹੈ ਕਿ ਇਹਦੇ ਵਿੱਚ ਸਟੂਡੈਂਟਸ ਬਹੁਤੇ ਗਰੀਬ ਸਟੂਡੈਂਟ ਹੋਣਗੇ। ਸਟੂਡੈਂਟਸ ਨੂੰ ਮੁਫਤ ਸਿੱਖਿਆ, ਹੋਸਟਲ ਤੇ ਖਾਣਾ ਪ੍ਰਦਾਨ ਕੀਤਾ ਜਾਊਗਾ। ਜ਼ਾਹਿਰ ਹੈ ਕਿ ਇਹ ਸੰਸਥਾ ਖਾਸ ਕਰਕੇ ਜਿਹੜੇ ਲੋੜਵੰਦ ਬੱਚੇ ਨੇ, ਮੈਂ ਜਿਵੇਂ ਕਿਹਾ ਗਰੀਬ ਬੱਚੇ ਆ, ਉਹਨਾਂ ਲਈ ਆ, ਜਿਨ੍ਹਾਂ ਦੀ ਸਕਿੱਲ ਡਿਵੈਲਪਮੈਂਟ ਵੀ ਇਸ ਯੂਨੀਵਰਸਿਟੀ ਦੇ ਵਿੱਚ ਕੀਤੀ ਜਾਊਗੀ। ਕੀ ਸਰਕਾਰ ਵੱਲੋਂ ਜਿਹੜੀ ਅਨੰਦਪੁਰ ਸਾਹਿਬ 'ਚ ਯੂਨੀਵਰਸਿਟੀ ਨਵੀਂ ਬਣਨੀ ਆ, ਉਹ ਇਸ ਨਾਲੋਂ ਜਿਹੜੀ ਐਸਪੀਐਸ ਓਬਰਾਏ ਯੂਨੀਵਰਸਿਟੀ ਬਣਾ ਰਹੇ ਨੇ ਉਹਦੇ ਨਾਲੋਂ ਵੱਖਰੀ ਟਾਈਪ ਦੀ ਸਿੱਖਿਆ ਪ੍ਰਦਾਨ ਕਰੂਗੀ ਜਾਂ ਫਿਰ ਇਹਦੇ ਵਰਗੀ ਹੀ? ਕੀ ਦੋਵੇਂ ਇੱਕ ਦੂਜੇ ਨਾਲ ਕੰਪੀਟ ਕਰਨਗੀਆਂ? ਹਾਂ, ਜੇ ਦੋਵੇਂ ਕਦੀ ਕੰਪਲੀਟ ਹੋ ਗਈਆਂ, ਇਹ ਵੀ ਦੇਖਣਾ ਹੋਊਗਾ। ਇਹ ਵੀ ਦੇਖਿਆ ਗਿਆ ਕਿ ਜੇ ਕੋਈ ਇੱਕ ਪਾਰਟੀ ਦੀ ਸਰਕਾਰ ਕੋਈ ਵੀ ਅਦਾਰਾ ਜਿਹੜਾ ਵਾ ਉਹ ਸ਼ੁਰੂ ਕਰਦੀ ਆ, ਤਾਂ ਅਗਲੀ ਸਰਕਾਰ ਜੇ ਦੂਜੀ ਪਾਰਟੀ ਦੀ ਆ ਜੇ ਤਾਂ ਉਹਦੇ ਵੱਲ ਧਿਆਨ ਨਹੀਂ ਦਿੰਦੀ। ਕੱਲ੍ਹ ਦੀ ਪੰਜਾਬੀ ਟ੍ਰਿਬਿਊਨ 'ਚ ਇੱਕ ਲੇਖ ਨੇ, ਚਰਨਜੀਤ ਭੁੱਲਰ ਦਾ ਲੇਖ ਹੈ, ਉਹਦੇ ਲੇਖ ਨੇ ਤਿੰਨ ਇਹੋ ਜਿਹੀਆਂ ਸਕੀਮਾਂ ਦਾ ਵੇਰਵਾ ਦਿੱਤਾ ਵਾ। 2019 'ਚ ਕੈਪਟਨ ਅਮਰਿੰਦਰ ਸਿੰਘ ਸਰਕਾਰ ਨੇ ਜਗਤ ਗੁਰੂ ਨਾਨਕ ਦੇਵ ਸਟੇਟ ਓਪਨ ਯੂਨੀਵਰਸਿਟੀ ਪਟਿਆਲਾ 'ਚ ਬਣਾਉਣ ਦਾ ਐਲਾਨ ਕੀਤਾ ਸੀ। ਉਸ ਸਾਲ ਪਹਿਲੇ ਪਾਤਸ਼ਾਹ ਦਾ 550ਵਾਂ ਪ੍ਰਕਾਸ਼ ਪੁਰਬ ਸੀ ਅਤੇ ਇਸ ਓਪਨ ਯੂਨੀਵਰਸਿਟੀ ਨੂੰ ਉਹਨਾਂ ਨੂੰ ਸਮਰਪਿਤ ਕੀਤਾ ਗਿਆ ਸੀ। ਇਸ ਯੂਨੀਵਰਸਿਟੀ, ਓਪਨ ਯੂਨੀਵਰਸਿਟੀ ਦੀ ਹਾਲੇ ਤੱਕ ਕੋਈ ਇਮਾਰਤ ਨਹੀਂ ਤੇ ਇਹ ਸਰਕਾਰੀ ਮਹਿੰਦਰਾ ਕਾਲਜ ਚੋਂ ਤੇ ਉਹਦੇ ਪ੍ਰਿੰਸੀਪਲ ਦੀ ਕੋਠੀ ਚੋਂ ਇਸ ਵੇਲੇ ਇਹ ਚੱਲ ਰਹੀ ਹੈ। ਕੇਂਦਰ ਸਰਕਾਰ ਵੱਲੋਂ ਮੇਰਾ ਖਿਆਲ 15 ਜਾਂ 16 ਕਰੋੜ ਦੀ ਗ੍ਰਾਂਟ ਵੀ ਆਈ ਸੀ, ਪਰ ਉਹ ਹਾਲੇ ਤੱਕ ਵਰਤੀ ਨਹੀਂ ਜਾ ਸਕੀ। ਇਸ ਦੀ ਇਮਾਰਤ ਵਾਸਤੇ ਕਈ ਪਿੰਡਾਂ ਦੀਆਂ ਪੰਚਾਇਤਾਂ ਤੋਂ ਜ਼ਮੀਨ ਲੈਣ ਦੀਆਂ ਕੋਸ਼ਿਸ਼ਾਂ ਵੀ ਹੋਈਆਂ, ਪਰ ਕੋਈ ਨਾ ਕੋਈ ਦਿੱਕਤ ਆਉਂਦੀ ਰਹੀ। ਇਹ ਹਾਲ ਹੈ ਸਾਡੀ ਜਗਤ ਗੁਰੂ ਨਾਨਕ ਦੇਵ ਸਟੇਟ ਓਪਨ ਯੂਨੀਵਰਸਿਟੀ ਪਟਿਆਲਾ ਦੀ। ਮੈਨੂੰ ਯਾਦ ਆ ਕਿ ਅਗਲੇ ਸਾਲ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, 2020 ਚ ਉਹਨਾਂ ਦੀ ਕਾਂਗਰਸ ਸਰਕਾਰ ਨੇ ਇੱਕ ਹੋਰ ਪ੍ਰੋਜੈਕਟ ਦੀ ਸਥਾਪਨਾ ਕਰਨ ਦਾ ਉਸ ਵੇਲੇ ਫੈਸਲਾ ਕੀਤਾ ਸੀ, ਉਹਦਾ ਐਲਾਨ ਕੀਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਦੇ 400ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਸਟੇਟ ਯੂਨੀਵਰਸਿਟੀ ਆਫ ਲਾਅ ਨੂੰ ਤਰਨਤਾਰਨ ਜ਼ਿਲ੍ਹੇ 'ਚ ਕੈਰੋਂ ਪਿੰਡ 'ਚ ਬਣਾਉਣ ਦਾ ਐਲਾਨ ਕੀਤਾ ਸੀ, ਜਿੱਥੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਸੀ।
ਮੈਂ ਉਸ ਵੇਲੇ ਐਮਐਲਏ ਸੀ। ਪੰਜਾਬੀ ਟ੍ਰਿਬਿਊਨ ਦੇ ਇਸੇ ਰਿਪੋਰਟਰ ਦੀ ਖਬਰ ਮੁਤਾਬਕ ਇਹਨਾਂ 5 ਸਾਲਾਂ 'ਚ ਯੂਨੀਵਰਸਿਟੀ ਦੀ ਸਿਰਫ ਜਿਹੜੀ ਚਾਰ ਦੀਵਾਰੀ ਆ, ਉਹ ਹੀ ਹੋਈ ਆ ਤੇ ਹਾਲੇ ਤੱਕ ਇਹਦੀ ਕੋਈ ਪੱਕੀ ਇਮਾਰਤ ਨਹੀਂ ਬਣੀ। ਔਰ ਇਹ ਜਿਹੜੀ ਯੂਨੀਵਰਸਿਟੀ ਆ, ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੈਂਪਸ ਤੋਂ ਇਸ ਵੇਲੇ ਚੱਲ ਰਹੀ ਆ। ਇਹਦਾ ਨਾ ਕੋਈ ਵਾਈਸ ਚਾਂਸਲਰ, ਨਾ ਇਹਦਾ ਕੋਈ ਰਜਿਸਟਰਾਰ ਤੇ ਨਾ ਹੀ ਇਹਦਾ ਕੋਈ ਪੱਕਾ ਸਟਾਫ ਰੱਖਿਆ ਗਿਆ ਵਾ। ਮੌਜੂਦਾ ਸਰਕਾਰ ਨੇ ਕੀ ਮਦਦ ਕੀਤੀ? ਇਹਦਾ 2022 ਯੋਗਦਾਨ ਸਿਰਫ 6-7 ਕਰੋੜ ਸੀ। ਇਹ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਸਟੇਟ ਯੂਨੀਵਰਸਿਟੀ ਆਫ ਲਾਅ ਦਾ ਹਾਲ। ਉਸੇ ਵੇਲੇ ਕਾਂਗਰਸ ਸਰਕਾਰ ਵੇਲੇ ਦਾ ਇੱਕ ਹੋਰ ਗੁਰੂ ਸਾਹਿਬਾਨਾਂ ਦੇ ਨਾਮ ਤੇ ਪ੍ਰੋਜੈਕਟ ਸੀ, ਸ਼੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਇੰਸਟੀਚਿਊਟ। ਇਹ ਉਸ ਇਲਾਕੇ ਚਮਕੌਰ ਸਾਹਿਬ ਦੇ ਐਮਐਲਏ ਤੇ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਇਨੀਸ਼ੀਏਟਿਵ ਸੀ, ਜੋ 2019 ਚ ਉਲੀਕਿਆ ਗਿਆ। ਇਸ ਇੰਸਟੀਚਿਊਟ ਨੂੰ ਬਾਅਦ ਚ ਯੂਨੀਵਰਸਿਟੀ ਬਣਾਉਣ ਦਾ ਪਲਾਨ ਸੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਚਰਨਜੀਤ ਸਿੰਘ ਚੰਨੀ ਬਾਅਦ 'ਚ ਕੁਝ ਦੇਰ ਵਾਸਤੇ ਮੁੱਖ ਮੰਤਰੀ ਵੀ ਰਹੇ ਸਨ। ਚਰਨਜੀਤ ਚੰਨੀ ਮੁਤਾਬਕ ਕਾਂਗਰਸ ਸਰਕਾਰ ਨੇ ਇਸ ਸਕਿੱਲ ਇੰਸਟੀਚਿਊਟ ਲਈ 42 ਏਕੜ ਜਗ੍ਹਾ ਤੇ 150 ਕਰੋੜ ਰੁਪਏ ਖਰਚੇ ਨੇ ਕੈਂਪਸ ਬਣਾਉਣ ਵਾਸਤੇ। ਉਹਨਾਂ ਮੁਤਾਬਕ ਇਹ ਜਿਹੜੀ ਇਮਾਰਤ ਉਹਨਾਂ ਬਣਾਈ ਸੀ, ਉਹ ਹੁਣ ਖੰਡਰ ਬਣਨ ਜਾ ਰਹੀ ਹੈ। ਪੰਜਾਬ ਦੀ ਮਸ਼ਹੂਰ ਯੂਨੀਵਰਸਿਟੀ ਗੁਰੂ ਨਾਨਕ ਦੇਵ ਯੂਨੀਵਰਸਿਟੀ, GNDU, ਜਿਹੜੀ ਅੰਮ੍ਰਿਤਸਰ 'ਚ ਆ, 1969, 1969 'ਚ ਸਥਾਪਿਤ ਕੀਤੀ ਗਈ ਸੀ। ਉਹ ਵੀ ਪੰਜਾਬ ਸਰਕਾਰ ਦੀਆਂ ਸਰਕਾਰਾਂ ਦੀ ਨਿਗਲੈਕਟ, ਅਣਗਹਿਲੀ ਦਾ ਸ਼ਿਕਾਰ ਆ। ਪਹਿਲੇ ਪਾਤਸ਼ਾਹ ਦੇ ਨਾਂ ਤੇ ਬਣਿਆ ਇਹ ਉੱਚ ਸਿੱਖਿਆ ਦਾ ਅਦਾਰਾ ਕਰੀਬ 500 ਏਕੜ ਸਥਾਪਿਤ ਕੀਤਾ ਗਿਆ ਵਾ। ਬਹੁਤ ਚੰਗੇ ਗਰਾਊਂਡ ਆ। ਮੈਨੂੰ 1972 ਤੋਂ 76 ਤੱਕ ਇਹਦੇ ਵਿਸ਼ਾਲ ਤੇ ਆਲੀਸ਼ਾਨ ਗਰਾਊਂਡ 'ਚ ਬਤੌਰ ਐਥਲੀਟ ਦੌੜਨ ਦਾ ਮੌਕਾ ਵੀ ਮਿਲਿਆ ਸੀ। ਜੇ ਅੱਜ GNDU ਦਾ ਸਾਲਾਨਾ ਬਜਟ ਕਰੀਬ 750 ਜਾਂ 760 ਕਰੋੜ ਆ, ਤਾਂ ਇਹਦਾ ਮੁੱਖ ਕਾਰਨ ਹੈ ਇਸ ਦੀ ਮੈਨੇਜਮੈਂਟ ਦਾ ਸਹੀ ਫਿਸਕਲ ਪ੍ਰਬੰਧ, ਇਹਦੀਆਂ ਹਾਈ ਫੀਸਾਂ, ਉੱਚੀਆਂ ਫੀਸਾਂ ਤੇ ਕਈ ਸਾਰੀਆਂ ਗ੍ਰਾਂਟਾਂ ਜਿਹੜੀਆਂ ਇਸ ਨੂੰ ਕੇਂਦਰੀ ਸਕੀਮਾਂ ਤਹਿਤ ਆ ਰਹੀਆਂ ਨੇ। ਇਸ ਵਿੱਚ ਪੰਜਾਬ ਸਰਕਾਰ ਦਾ ਸਾਲਾਨਾ ਯੋਗਦਾਨ ਹੈ ਸਿਰਫ 95 ਕਰੋੜ। GNDU ਕਈ ਸਾਲਾਂ ਤੋਂ ਹਰ ਸਾਲ ਪੰਜਾਬ ਸਰਕਾਰ ਤੋਂ 200-250 ਕਰੋੜ ਦੀ ਮੰਗ ਕਰ ਰਹੀ ਹੈ, ਪਰ ਸਰਕਾਰ ਹਰ ਸਾਲ ਆਪਣੇ ਯੋਗਦਾਨ 'ਚ ਸਿਰਫ 5 ਜਾਂ 6% ਵਾਧਾ ਹੀ ਕਰਦੀ ਹੈ। ਹਾਲਾਂਕਿ ਯੂਨੀਵਰਸਿਟੀ ਦੀਆਂ ਸਾਲ ਦੀਆਂ ਤਨਖਾਹਾਂ ਜਿਹੜੀਆਂ ਵਾ, ਉਹਨਾਂ ਦਾ ਬਿੱਲ ਹੀ ਮੇਰੇ ਖਿਆਲ 300 ਜਾਂ 350 ਕਰੋੜ ਤੋਂ ਵੱਧ ਆ। ਗੁਰੂ ਸਾਹਿਬਾਨ ਦੇ ਨਾਮ ਤੇ ਸਿਆਸਤ ਕਰਨੀ ਜਾਂ ਵਾਹ-ਵਾਹ ਖੱਟਣੀ ਬਹੁਤ ਸੌਖੀ ਆ, ਪਰ ਗੁਰੂਆਂ ਪ੍ਰਤੀ ਵਚਨਬੱਧਤਾ ਨੂੰ ਸਿਰੇ ਚੜ੍ਹਾਉਣਾ ਬਹੁਤ ਔਖਾ ਵਾ।
ਇੱਕ ਹੋਰ ਸਾਡੇ ਗੁਰੂਆਂ ਨੂੰ ਸਮਰਪਿਤ ਉੱਚ ਸਿੱਖਿਆ ਦਾ ਅਦਾਰਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਜੋ ਫਤਿਹਗੜ੍ਹ ਸਾਹਿਬ 'ਚ 2004 ਜਾਂ 2005 'ਚ ਸਥਾਪਿਤ ਕੀਤੀ ਗਈ ਸੀ। ਇਹਦਾ ਐਲਾਨ ਪ੍ਰਕਾਸ਼ ਸਿੰਘ ਬਾਦਲ ਨੇ ਪਵਿੱਤਰ ਗ੍ਰੰਥ ਦੀ ਸਥਾਪਨਾ ਦੇ 400 ਸਾਲਾ ਸਮਾਗਮਾਂ ਵੇਲੇ ਇੱਕ ਪ੍ਰਾਈਵੇਟ ਚੈਰੀਟੇਬਲ ਸੰਸਥਾ ਵਜੋਂ ਉਸ ਵੇਲੇ ਕੀਤਾ ਸੀ। ਇਹਦਾ ਚਾਂਸਲਰ ਜਿਹੜਾ ਕੁਲਪਤੀ ਆ, ਉਹ ਐਸਜੀਪੀਸੀ ਦਾ ਪ੍ਰਧਾਨ ਹੁੰਦਾ ਵਾ ਤੇ ਸ਼੍ਰੋਮਣੀ ਕਮੇਟੀ ਹਰ ਸਾਲ ਕਰੀਬ 8 ਕਰੋੜ ਰੁਪਏ ਗ੍ਰਾਂਟ ਵੀ ਦਿੰਦੀ ਹੈ। ਇਹ ਸੰਸਥਾ ਸਾਡੇ ਪਵਿੱਤਰ ਗੁਰੂ ਨੂੰ ਸਮਰਪਿਤ ਹੈ, ਪਰ ਫਿਰ ਵੀ ਇਸ ਉੱਪਰ ਵਿੱਤੀ ਸੰਕਟ ਬਣਿਆ ਰਹਿੰਦਾ ਵਾ। ਔਰ ਇਸ ਵਿੱਤੀ ਸੰਕਟ ਦਾ ਮੁੱਖ ਕਾਰਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਐਸਸੀ ਤੇ ਲੋੜਵੰਦ ਗਰੀਬ ਸਟੂਡੈਂਟਸ ਵਾਸਤੇ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਫੰਡਸ ਆ, ਉਹ ਸਹੀ ਟਾਈਮ 'ਚ ਪ੍ਰਦਾਨ ਨਹੀਂ ਕੀਤੇ ਜਾਂਦੇ। ਉਹਨਾਂ 'ਚ ਬਹੁਤ ਵੱਡੀ ਦੇਰੀ ਯਾਨੀ ਡਿਲੇ ਹੁੰਦੀ ਹੈ। ਕਈ ਵਾਰਾਂ ਇੱਕ ਸਾਲ ਤੋਂ ਵੀ ਵੱਧ ਦੀ ਡਿਲੇ ਹੋ ਜਾਂਦੀ ਹੈ। ਇਹ ਕਿਹੋ ਜਿਹਾ ਸਕਾਲਰਸ਼ਿਪ ਹੈ ਜਾਂ ਵਜ਼ੀਫਾ ਵਾ ਜਿਹੜਾ ਸਾਲ ਸਾਲ, ਡੇਢ ਡੇਢ ਸਾਲ ਮਿਲਦਾ ਹੀ ਨਹੀਂ ਸਟੂਡੈਂਟਸ ਨੂੰ? ਇਸੇ ਤਰ੍ਹਾਂ ਲੁਧਿਆਣਾ ਸਥਿਤ Guru Angad Dev Veterinary and Animal Sciences University, GADVASU ਜਿਹਨੂੰ ਕਹਿੰਦੇ ਆ, ਉਹ ਵੀ ਵੱਡੇ ਵਿੱਤੀ ਸੰਕਟ ਦਾ ਨਾਲ ਪੀੜਤ ਹੈ। ਇਹਨੂੰ 2005 ਜਾਂ 2006 ਚ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਦੇ ਨਾਂ ਤੇ ਸਥਾਪਿਤ ਕੀਤਾ ਗਿਆ ਸੀ, ਬਣਾਇਆ ਗਿਆ ਸੀ। ਹਾਲਾਂਕਿ ਪੰਜਾਬ ਦਾ ਲਾਈਵ ਸਟਾਕ ਯਾਨੀ ਪਸ਼ੂ ਧਨ ਦਾ ਸੂਬੇ ਦੀ ਆਰਥਿਕਤਾ 'ਚ ਬਹੁਤ ਵੱਡਾ ਯੋਗਦਾਨ ਹੈ, ਪਰ ਗਡਵਾਸੂ ਨੂੰ ਸਟੇਟ ਦੀ ਬਜਟ ਦਾ ਅੱਧਾ ਫੀਸਦ, ਇੱਕ ਛੱਡੋ, ਅੱਧਾ ਫੀਸਦ ਵੀ ਹਿੱਸਾ ਨਹੀਂ ਮਿਲਦਾ। ਔਰ ਇਹਦਾ ਨਤੀਜਾ ਇਹ ਆ ਕਿ ਸਟਾਫ ਦੀਆਂ ਅੱਧੀਆਂ ਪੋਸਟਾਂ ਖਾਲੀ ਪਈਆਂ ਵਾ, ਸਟਾਫ ਨੂੰ ਤਨਖਾਹਾਂ ਦੇਣ ਲਈ ਪੂਰੇ ਪੈਸੇ ਹੈ ਨਹੀਂ ਤੇ ਜਿਹੜੇ ਸਟੂਡੈਂਟਸ ਨੇ ਉਹ ਕਈ ਦੇਰ ਤੋਂ ਬਣਦਾ ਸਟਾਈਪੈਂਡ ਦੀ ਮੰਗ ਕਰ ਰਹੇ ਆ ਔਰ ਹੜਤਾਲ ਤੇ ਵੀ ਪਿੱਛੇ ਜਿਹੇ ਰਹੇ ਆ। ਦੂਜੇ ਗੁਰੂ ਸਾਹਿਬਾਨ ਨੂੰ ਸਮਰਪਿਤ ਇਸ ਅਦਾਰੇ ਨੂੰ ਕਾਇਮ ਰੱਖਣ ਲਈ ਕਰੀਬ 250 ਜਾਂ 300 ਕਰੋੜ ਵਨ ਟਾਈਮ ਗ੍ਰਾਂਟ ਦੀ ਫੌਰੀ ਤੌਰ ਤੇ ਲੋੜ ਹੈ। ਇਹ ਦੇਣ ਦੀ ਬਜਾਏ ਭਗਵੰਤ ਮਾਨ ਸਰਕਾਰ ਨੇ ਇੱਕ ਨਵੀਂ ਯੂਨੀਵਰਸਿਟੀ ਬਣਾਉਣ ਨੂੰ ਪਹਿਲ ਦਿੱਤੀ ਹੈ। ਇਹ ਕਿੰਨੇ ਅਫਸੋਸ ਦੀ ਗੱਲ ਹੈ। ਮੇਰੇ ਖਿਆਲ ਤੁਹਾਡੇ ਚੋਂ ਬਹੁਤ ਸਾਰੇ ਮੇਰੇ ਨਾਲ ਸਹਿਮਤ ਹੋਣਗੇ। ਮੰਨਿਆ ਕਿ ਪੰਜਾਬ ਸਰਕਾਰ ਦੀ ਖੁਦ ਵਿੱਤੀ ਹਾਲਤ ਬਹੁਤੀ ਚੰਗੀ ਨਹੀਂ, ਸੂਬੇ ਤੇ 4, 4.25 ਲੱਖ ਕਰੋੜ ਦਾ ਤੋਂ ਵੱਧ ਦਾ ਕਰਜ਼ਾ ਵਾ ਔਰ ਨੀਤੀ ਆਯੋਗ ਦੀ ਜਿਹੜੀ 2025 ਦੀ ਅਸੈਸਮੈਂਟ ਆ, ਉਹਦੇ ਮੁਤਾਬਕ ਪੰਜਾਬ 18 ਮੁੱਖ ਸਟੇਟਾਂ ਦੇ ਫਿਸਕਲ ਹੈਲਥ ਇੰਡੈਕਸ 'ਚ ਸਭ ਤੋਂ ਪਿੱਛੇ ਹੈ। ਪਰ ਨਵੀਆਂ ਯੂਨੀਵਰਸਿਟੀਆਂ ਜਾਂ ਮੈਡੀਕਲ ਕਾਲਜ ਦੀ ਅਨਾਉਂਸਮੈਂਟ ਕਰਨ ਦੀ ਬਜਾਏ ਕੀ ਜਿਹੜੇ ਆਪਣੇ ਗੁਰੂਆਂ ਨੂੰ ਸਮਰਪਿਤ ਪੁਰਾਣੇ ਅਦਾਰੇ ਨੇ, ਯੂਨੀਵਰਸਿਟੀਆਂ ਜਾਂ ਹੋਰ ਅਦਾਰੇ ਨੇ, ਉਹਨਾਂ ਦਾ ਖਿਆਲ ਕਰਨਾ ਨਹੀਂ ਬਣਦਾ? ਸਰਕਾਰ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਵਾ।
ਮੇਰੇ ਮੁਤਾਬਕ ਲੋੜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਪੋਸਟ ਮੈਟ੍ਰਿਕ ਤੇ ਹੋਰ ਸਕਾਲਰਸ਼ਿਪ ਨੂੰ ਟਾਈਮ ਸਿਰ ਦੇਣ ਦੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਗਡਵਾਸੂ ਦੀ ਬਾਂਹ ਫੜਨ ਦੀ ਲੋੜ ਹੈ, ਚਮਕੌਰ ਸਾਹਿਬ ਦੀ ਸਕਿੱਲ ਇੰਸਟੀਚਿਊਟ ਨੂੰ ਚਲਾਉਣ ਦੀ, ਨਾਲ ਹੀ ਨਾਲ ਜਗਤ ਗੁਰੂ ਨਾਨਕ ਦੇਵ ਸਟੇਟ ਓਪਨ ਯੂਨੀਵਰਸਿਟੀ ਪਟਿਆਲਾ ਦੀ ਇਮਾਰਤ ਉਸਾਰਨ ਦੀ ਬਹੁਤ ਵੱਡੀ ਜ਼ਰੂਰਤ ਹੈ। Guru Tegh Bahadur State University of Law ਨੂੰ ਇੱਕ ਸੋਹਣਾ ਢੁਕਵਾਂ ਜਿਹੜਾ ਘਰ ਜਿਹੜਾ ਵਾ ਉਹ ਦੇਣ ਦੀ ਲੋੜ ਆ। ਇਸੇ ਤਰ੍ਹਾਂ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ ਦੀ ਮਦਦ ਕਰਨ ਦੀ ਲੋੜ ਹੈ। ਕੀ ਇਹ ਸਭ ਜ਼ਰੂਰੀ ਇਸ ਕਰਕੇ ਨਹੀਂ ਕਿ ਇਹ ਉਹ ਦੂਜੀ ਪਾਰਟੀ ਦੀ ਸਰਕਾਰ ਨੇ ਐਲਾਨੇ ਸਨ? ਕਿੰਨਾ ਅਫਸੋਸ ਆ ਕਿ ਅਸੀਂ ਗੁਰੂਆਂ ਦੇ ਨਾਂ ਤੇ ਅਦਾਰਿਆਂ ਨੂੰ ਵੀ ਸਿਆਸੀ ਰੰਗਤ 'ਚ ਰੰਗ ਦਿੱਤਾ ਵਾ ਔਰ ਅਸੀਂ ਲਗਾਤਾਰ ਇਹ ਕਰ ਰਹੇ ਹਾਂ। ਇਹਨਾਂ ਸਾਰੇ ਅਦਾਰਿਆਂ ਦੀ ਦੁਰਦਸ਼ਾ ਵੇਖ ਕੇ ਇਹ ਵੀ ਸੋਚਣਾ ਪਊਗਾ ਕਿ ਕੀ ਗੁਰੂ ਸਾਹਿਬਾਨਾਂ ਦੇ ਨਾਮ ਤੇ ਸਿੱਖਿਆ ਜਾਂ ਹੋਰ ਅਦਾਰੇ ਖੁੱਲ੍ਹਣੇ ਵੀ ਚਾਹੀਦੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਫੈਸਲਾ ਕਰਨਾ ਚਾਹੀਦਾ। ਜੇ ਅਸੀਂ ਤੇ ਸਰਕਾਰਾਂ ਨੇ ਇਹਨਾਂ ਦੀ ਰਾਖੀ ਨਹੀਂ ਕਰਨੀ ਤਾਂ ਇਹਨਾਂ ਨੂੰ ਬਾਕੀ ਅਦਾਰਿਆਂ ਵਾਂਗ ਉਹਦਾ ਵਾਂਗ ਹੀ ਚਲਾਉਣਾ ਵਾ ਜਾਂ ਫੇਲ ਕਰਨਾ ਵਾ, ਤੇ ਫਿਰ ਗੁਰੂ ਸਾਹਿਬਾਨਾਂ ਦੇ ਨਾਂ ਦੀ ਵਰਤੋਂ ਹੀ ਕਿਉਂ ਕਰਨੀ? This is my take.